ਕਾਮੇ ਦੀ ਮੌਤ ਹੋ ਜਾਂਦੀ ਆ। ਇੱਕ ਪਿਛਲੀ ਵਾਰ CMD ਨੇ ਐਲਾਨ ਕੀਤਾ ਸੀ 5 ਲੱਖ ਰੁਪਏ ਦਾ, ਵੀ 5 ਲੱਖ ਦੇ ਵਿੱਚ ਮੌਤ ਬੰਦੇ ਨੂੰ ਉਹ ਮੁੱਲ ਪਾਇਆ ਗਿਆ। ਅਸੀਂ ਇਹਦੀ ਮੰਗ ਕਰਦੇ ਹਾਂ ਵੀ ਜਿਵੇਂ ਫੌਜੀਆਂ ਨੂੰ 1 ਕਰੋੜ ਰੁਪਏ ਦੀ ਮੰਗ ਕੀਤੀ ਆ ਬਿਜਲੀ ਬੋਰਡ ਨੇ, ਅਸੀਂ ਪਿਛਲੀ ਵਾਰ ਲੜ ਕੇ ਸਾਂਝੇ ਫੋਰਮ ਤੇ ਏਕਤਾ ਮੰਚ ਨੇ 30 ਲੱਖ ਰੁਪਈਆ ਸਲੇਸ਼ੀਅਮ ਦੀ ਮੰਗ ਮਨਾਈ ਆ। ਉਹਨੂੰ ਅਸੀਂ ਕਹਿੰਦੇ ਆ ਵੀ ਵੱਧ ਚੜ੍ਹ ਕੇ 1 ਕਰੋੜ ਰੁਪਏ ਦੀ ਮੰਗ ਉਹ ਕੀਤੀ ਜਾਵੇ ਲਗਾਤਾਰ। ਤੇ ਲਗਾਤਾਰ ਸਾਡੇ ਡੈਥ ਕੇਸ ਵਾਲੇ ਮੁਲਾਜ਼ਮ ਨੇ 2004 ਤੋਂ ਬਾਅਦ ਜਿਹੜੇ ਡੈਥ ਹੋਈ ਵੀ ਹੈ ਪਹਿਲਾਂ ਦੀ, ਉਹ ਸਣੇ ਵਿਆਜ ਪੈਸੇ ਭਰਾਉਣ ਦੀ ਮੰਗ ਕਰ ਰਹੀ ਆ ਸਰਕਾਰ। ਅਸੀਂ ਕਿਹਾ ਉਹਨਾਂ ਦੀ ਉਮਰ ਏਜ ਹੋ ਗਈ ਆ, ਉਹਨਾਂ ਦੀ ਚੁੱਲ੍ਹਾ ਨਹੀਂ ਤਪਿਆ, ਇਸ ਕਰਕੇ ਉਹਨਾਂ ਨੂੰ ਮਾਫੀ ਵਿਆਜ ਕੀਤਾ ਜਾਵੇ, ਬਿਨਾਂ ਸ਼ਰਤ ਤੋਂ ਉਹਨਾਂ ਨੂੰ ਨੌਕਰੀ ਲਾਇਆ ਜਾਵੇ। ਜਿਹੜੇ ਥਰਮਲ ਦੇ ਕਾਮੇ ਆ, ਰੋਪੜ ਦੇ ਕਾਮੇ ਨੇ, ਕੋਈ ਵੀ CHP ਕਾਮਾ, ਇਹਨਾਂ ਨੂੰ ਪੱਕੇ ਕੀਤਾ ਜਾਵੇ। ਭਗਵੰਤ ਮਾਨ ਦੀ ਸਰਕਾਰ ਨੇ 2 ਕਰੋੜ ਤੋਂ 40 ਲੱਖ ਰੁਪਈਆ ਇਸ਼ਤਿਹਾਰਾਂ ਤੇ ਲਾਤਾ ਵੀ ਮੈਂ 36,000 ਮੁਲਾਜ਼ਮ ਪੱਕਾ ਕਰਤਾ, ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਲਗਾਤਾਰ ਲਾਠੀ ਚਾਰਜ ਕੁੱਲ ਮੁਲਾਜ਼ਮ ਤੇ, ਕੁੱਲ ਮਜ਼ਦੂਰ ਤੇ, ਕੁੱਲ ਕਿਸਾਨ ਤੇ ਹੋ ਰਿਹਾ। ਮੈਂ ਇਦੂੰ ਭ੍ਰਿਸ਼ਟ ਸਰਕਾਰ ਨਹੀਂ ਦੇਖੀ। ਮੋਦੀ ਦੀ ਸਰਕਾਰ ਆ, ਇਹ ਲਗਾਤਾਰ ਹਮਲੇ ਕਰ ਰਹੀ ਆ, ਪੰਜਾਬ ਨੂੰ ਖੋਖਰ ਕਰਨਾ ਚਾਹੁੰਦੀ ਆ ਲਗਾਤਾਰ। ਕਦੇ ਕਹਿੰਦਾ ਪਾਕਿਸਤਾਨ ਨਾਲ ਲੜਾਈ ਲੱਗ ਗਈ, ਕਦੇ ਕਿਸੇ ਨਾਲ ਲੜਾਈ ਲੱਗ ਗਈ। ਇਹ ਸਾਰਾ ਮੋਦੀ ਦੀ ਮਿਲੀ ਭੁਗਤ ਤੋਂ ਕਾਰਵਾਈ ਆ। WTO ਦੀਆਂ ਨੀਤੀਆਂ ਜਿਹੜੀਆਂ, ਉਹ ਸਾਡੇ ਸਾਂਝੇ ਆਗੂ ਅੱਜ ਅਸੀਂ ਉੱਥੇ ਪਹੁੰਚੇ ਆ ਰਾਮਪੁਰਾ।
ਇਹ ਜੀ ਲਹਿਰਾ ਥਰਮਲ ਪਲਾਂਟ ਦੇ ਸਲਾਹਕਾਰ ਸ੍ਰੀ ਰਵਿੰਦਰ ਕੁਮਾਰ ਰਾਮਪੁਰਾ ਫੂਲ ਤੋਂ ਨੇ। ਇਹ ਸਾਨੂੰ ਜੋ ਮੁਲਾਜ਼ਮ ਮੁੱਖ ਮੰਗਾਂ ਨੇ ਵੀ ਆਉਣ ਵਾਲੇ ਸਮੇਂ ਮੀਟਿੰਗ ਹੋ ਰਹੀ ਹੈ 2 ਜੂਨ ਨੂੰ, ਜਾਂ ਮੁਲਾਜ਼ਮਾਂ ਕੀ ਸੰਘਰਸ਼ ਆ, ਉਹਦੇ ਵਿੱਚ ਚਾਨਣ ਪਾਉਣਗੇ। ਹਾਂਜੀ ਰਵਿੰਦਰ ਜੀ।
ਜਿਹੜੀ ਜੀ 2 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਇੱਕ ਤਾਂ ਹਿੰਦੁਸਤਾਨ ਪੱਧਰੀ ਹੜਤਾਲ ਆ ਰਹੀ ਹੈ 9 ਤਰੀਕ ਦੀ। ਉਹਦੇ ਵਿੱਚ ਇਹ ਹੈ ਵੀ ਵੱਧ ਤੋਂ ਵੱਧ ਹੜਤਾਲ ਕੀਤੀ ਜਾਵੇ ਹਿੰਦੁਸਤਾਨ ਪੱਧਰੀ। ਜਿਹੜੇ ਮਹਿਕਮੇ ਨੇ ਪ੍ਰਾਈਵੇਟ ਪੈਨਸ਼ਨ ਬੰਦ ਕਰ ਦਿੱਤੀ, ਪੁਰਾਣੀ ਪੈਨਸ਼ਨ ਬੰਦ ਕਰ ਦਿੱਤੀ, ਨਵੀਂ ਪੈਨਸ਼ਨ ਦਾ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ, ਪੁਰਾਣੀ ਦਾ ਨਹੀਂ ਕੀਤਾ ਨੋਟੀਫਿਕੇਸ਼ਨ। ਪਿਛਲੇ ਬਕਾਏ ਰੁਲ ਰਹੇ ਨੇ, 1/1/16 ਤੋਂ ਸਕੇਲ ਰੁਲ ਰਹੇ ਨੇ। ਜਿਹੜੇ ਆਪਣੇ ਮਿੱਡਾ ਵਰਕਰ ਨੇ, ਸਾਰੇ ਵਰਕਰ ਰੁਲ ਰਹੇ ਨੇ। ਥਰਮਲ ਦੇ ਵਿੱਚ ਬਿਜਲੀ ਕਾਮੇ ਆਪਾਂ ਲਗਾਤਾਰ ਰੈਲੀਆਂ ਕਰ ਰਹੇ ਹਾਂ, ਲਗਾਤਾਰ ਫੀਲਡ 'ਚ ਰੈਲੀਆਂ ਹੋ ਰਹੀਆਂ। ਥਰਮਲ ਦੇ ਵਿੱਚ ਜੇ ਕੋਈ ਕਾਮੇ ਦੀ ਮੌਤ ਹੋ ਜਾਂਦੀ ਆ, ਇੱਕ ਪਿਛਲੀ ਵਾਰ CMD ਨੇ ਐਲਾਨ ਕੀਤਾ ਸੀ 5 ਲੱਖ ਰੁਪਏ ਦਾ, ਵੀ 5 ਲੱਖ ਦੇ ਵਿੱਚ ਮੌਤ ਬੰਦੇ ਨੂੰ ਉਹ ਮੁੱਲ ਪਾਇਆ ਗਿਆ। ਅਸੀਂ ਇਹਦੀ ਮੰਗ ਕਰਦੇ ਹਾਂ ਵੀ ਜਿਵੇਂ ਫੌਜੀਆਂ ਨੂੰ 1 ਕਰੋੜ ਰੁਪਏ ਦੀ ਮੰਗ ਕੀਤੀ ਆ ਬਿਜਲੀ ਬੋਰਡ ਨੇ, ਅਸੀਂ ਪਿਛਲੀ ਵਾਰ ਲੜ ਕੇ ਸਾਂਝੇ ਫੋਰਮ ਤੇ ਏਕਤਾ ਮੰਚ ਨੇ 30 ਲੱਖ ਰੁਪਈਆ ਸਲੇਸ਼ੀਅਮ ਦੀ ਮੰਗ ਮਨਾਈ ਆ। ਉਹਨੂੰ ਅਸੀਂ ਕਹਿੰਦੇ ਆ ਵੀ ਵੱਧ ਚੜ੍ਹ ਕੇ 1 ਕਰੋੜ ਰੁਪਏ ਦੀ ਮੰਗ ਉਹ ਕੀਤੀ ਜਾਵੇ ਲਗਾਤਾਰ। ਤੇ ਲਗਾਤਾਰ ਸਾਡੇ ਡੈਥ ਕੇਸ ਵਾਲੇ ਮੁਲਾਜ਼ਮ ਨੇ 2004 ਤੋਂ ਬਾਅਦ ਜਿਹੜੇ ਡੈਥ ਹੋਈ ਵੀ ਹੈ ਪਹਿਲਾਂ ਦੀ, ਉਹ ਸਣੇ ਵਿਆਜ ਪੈਸੇ ਭਰਾਉਣ ਦੀ ਮੰਗ ਕਰ ਰਹੀ ਆ ਸਰਕਾਰ। ਅਸੀਂ ਕਿਹਾ ਉਹਨਾਂ ਦੀ ਉਮਰ ਏਜ ਹੋ ਗਈ ਆ, ਉਹਨਾਂ ਦੀ ਚੁੱਲ੍ਹਾ ਨਹੀਂ ਤਪਿਆ, ਇਸ ਕਰਕੇ ਉਹਨਾਂ ਨੂੰ ਮਾਫੀ ਬਿੱਲ ਵਿਆਜ ਕੀਤਾ ਜਾਵੇ, ਬਿਨਾਂ ਸ਼ਰਤ ਤੋਂ ਉਹਨਾਂ ਨੂੰ ਨੌਕਰੀ ਲਾਇਆ ਜਾਵੇ। ਜਿਹੜੇ ਥਰਮਲ ਦੇ ਕੰਮ ਆ, ਰੋਪੜ ਦੇ ਕੰਮ ਨੇ, ਕੋਈ ਵੀ CHP ਕੰਮ ਆ, ਇਹਨਾਂ ਨੂੰ ਪੱਕੇ ਕੀਤਾ ਜਾਵੇ। ਭਗਵੰਤ ਮਾਨ ਦੀ ਸਰਕਾਰ ਨੇ 2 ਕਰੋੜ ਤੋਂ 40 ਲੱਖ ਰੁਪਈਆ ਇਸ਼ਤਿਹਾਰਾਂ ਤੇ ਲਾਤਾ ਵੀ ਮੈਂ 36,000 ਮੁਲਾਜ਼ਮ ਪੱਕਾ ਕਰਤਾ, ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ। ਲਗਾਤਾਰ ਲਾਠੀ ਚਾਰਜ ਕੁੱਲ ਮੁਲਾਜ਼ਮ ਤੇ, ਕੁੱਲ ਮਜ਼ਦੂਰ ਤੇ, ਕੁੱਲ ਕਿਸਾਨ ਤੇ ਹੋ ਰਿਹਾ। ਮੈਂ ਇਦੋਂ ਭ੍ਰਿਸ਼ਟ ਸਰਕਾਰ ਨਹੀਂ ਦੇਖੀ। ਮੋਦੀ ਦੀ ਸਰਕਾਰ ਆ, ਇਹ ਲਗਾਤਾਰ ਹਮਲੇ ਕਰ ਰਹੀ ਆ, ਪੰਜਾਬ ਨੂੰ ਖੁੱਖਰ ਕਰਨਾ ਚਾਹੁੰਦੀ ਆ।